ਜੀ ਗਾਇਸ, ਸਮਾਨ ਆਪਣਾ ਬਣਿਆ ਪਿਆ ਵਾ, ਠੀਕ ਹੈ। ਤੇ ਇੱਧਰ ਆਪਣੇ ਮਸਾਲਾ ਆਲੂਆਂ ਦਾ, ਠੀਕ ਹੈ। ਇਹ 'ਚ ਪਿਆਜ਼ ਵੀ ਤੁਹਾਨੂੰ ਦਿਖਾਉਣੀ। ਆ ਲਓ ਜੀ, ਇਹ ਸਾਰਾ ਸਮਾਨ ਹੋ ਗਿਆ ਰੈਡੀ। ਹੁਣ ਆਪਾਂ ਚੱਲਦੇ ਆਂਗੇ ਦੁਕਾਨ ਤੇ, ਠੀਕ ਹੈ। ਆਹ ਹੈਗਾ ਸਾਡਾ ਬਾਹਰਲਾ ਮਾਹੌਲ ਚਾਲ। ਤੇ ਆਪਾਂ ਹੁਣ ਜਾ ਰਹੇ ਆਂਗੇ ਦੁਕਾਨ ਤੇ, ਕਿਉਂਕਿ ਆਹ ਹਫ਼ਤਾ ਆਪਾਂ ਮੰਡੇ ਦੀ ਵੀ ਛੁੱਟੀ ਨਹੀਂ ਕੀਤੀ ਹੈਗੀ। ਤੇ ਅੱਜ ਹੈਗਾ ਵਾ ਵੀਰਵਾਰ, ਸੋ ਫਰਾਈਡੇ, ਸੈਟਰਡੇ, ਸੰਡੇ ਤਾਂ ਬਿਲਕੁਲ ਹੀ ਨਹੀਂ ਕਰ ਸਕਦੇ। ਹੁਣ ਜਾ ਕੇ ਅਸੀਂ ਕਰਾਂਗੇ ਨੈਕਸਟ ਵੀਕ ਦੇ ਵਿੱਚ ਦੋ ਛੁੱਟੀਆਂ, ਸੋ ਮੰਡੇ ਤੇ ਟਿਊਜ਼ਡੇ ਦੀ। ਤੇ ਬਾਕੀ ਇਹੀ ਆਪਣੀ ਲਾਈਫ ਹੈ ਜੀ, ਆਪਣਾ ਕੰਮ ਕਾਰ, ਇਦਾਂ ਦੇ ਵਲੌਗ ਆਉਣੇ, ਕਿਉਂਕਿ ਆਪਾਂ ਤੁਹਾਨੂੰ ਪਤਾ ਹੀ ਆਪਣਾ ਕੰਮ, ਆਪਣੀ ਜਿਹੜੀ ਕੰਮ ਆ, ਉਹ ਆਪਣਾ ਮਤਲਬ ਫਸਟ ਪ੍ਰਾਇਓਰਿਟੀ ਆ, ਫਿਰ ਸੈਕਿੰਡ ਤੇ ਆਪਣੇ ਵਲੌਗ ਨੇਗੇ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਵਲੌਗ ਕਿੱਦਾਂ ਲੱਗ ਰਹੇ ਨੇ? ਵੈਸੇ ਤਾਂ ਵਧੀਆ ਲੱਗ ਰਹੇ ਨੇ ਮੈਨੂੰ ਜਿੱਥੋਂ ਤੱਕ ਪਤਾ ਵਾ। ਬਾਕੀ ਤੁਸੀਂ ਸਬਸਕ੍ਰਾਈਬ ਕਰਿਓ ਆਪਣੇ ਚੈਨਲ ਨੂੰ, ਠੀਕ ਹੈ। ਤੇ ਆਜੋ, ਸਬਸਕ੍ਰਾਈਬ ਕਰਿਓ ਆਪਣੇ YouTube channel ਨੂੰ, ਠੀਕ ਹੈ ਜੀ। ਤੇ ਹੈਲੋ ਕਰ ਦਿਓ।
ਹੈਲੋ ਜੀ, ਹੈਲੋ, ਕੀ ਹਾਲ ਨੇ ਸਾਰਿਆਂ ਦੇ?
ਸਹੀ ਗੱਲ। ਹੁਣ ਸਾਡੇ ਵਲੌਗ ਇਦਾਂ ਦੇ ਬਣ ਰਹੇ ਨੇ ਹਾਲੇ ਤਾਂ ਫਿਲਹਾਲ, ਹੈ ਨਾ, ਹੁਣ ਸਾਡੇ ਕੋਲ ਟਾਈਮ ਹੀ ਨਹੀਂ ਹੁੰਦਾ। ਚਲੋ ਜੀ, ਚਲੋ ਜੀ, ਚਲੋ ਜੀ। ਚਲੋ। ਹੋ, ਮੈਂ ਹੁਣ ਗਰਮ ਪਾਣੀ ਪੀਤਾ ਪਤਾ, ਮੈਂ ਕੱਲ੍ਹ ਦੀ ਗਰਮ ਪਾਣੀ ਪੀ ਰਹੀ ਹਾਂ, ਮਤਲਬ ਮੈਂ ਹੁਣ ਬਿਲਕੁਲ ਠੀਕ ਆ, ਸੱਚ ਮੈਂ ਤੁਹਾਨੂੰ ਦੱਸ ਦਵਾਂ। ਤੇ ਬਹੁਤ ਜ਼ਿਆਦਾ ਮੈਨੂੰ ਮਤਲਬ ਹਲੇ ਵੀ ਘੱਟ ਜਿਹਾ ਨਹੀਂ ਰਹਿ ਹੁੰਦਾ ਇੱਧਰ ਤੇ, ਉਹ ਵਾਲਾ ਤਾਂ ਹੈਗਾ ਹਲੇ, ਬਟ ਮੈਂ ਠੀਕ ਆ ਹੁਣ। ਐਨਰਜੀ ਨਾਲ ਆਏ ਆਪਾਂ ਪੂਰੀ ਨਾਲ ਵਲੌਗ ਲੈ ਕੇ। ਹਨਾ ਗੁਰਮੀਤ ਜੀ? ਗੁਰਮੀਤ ਜੀ।
ਹਾਂਜੀ।
ਆ ਜਾਓ। ਬਸ ਹੁਣ ਆਪਾਂ ਠੀਕ ਠਾਕ ਆ, ਵਧੀਆ। ਹੁਣ ਆਪਾਂ ਵਲੌਗ ਫੇਰ ਕਰਦੇ ਸ਼ੁਰੂ, ਉਦੋਂ ਤੋਂ ਸ਼ੁਰੂ ਹੀ ਆ। ਬਾਕੀ ਸੱਚ ਹੁਣ 30 ਡੇਜ਼ ਚੈਲੰਜ ਆਪਣਾ ਕੰਪਲੀਟ ਕਦੋਂ ਦਾ ਹੋ ਗਿਆ, ਆਪਾਂ ਦੱਸਣਾ ਹੀ ਭੁੱਲ ਗਏ। ਚਲੋ, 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 ਦੁਕਾਨ ਲਾਈਏ ਚੱਲ ਕੇ, ਪੈਸੇ ਕਮਾਈਏ ਚਾਰ।
ਲਓ ਜੀ, ਕਮਲ ਖਾਣ ਲੱਗੀ ਆ ਪਾਲਕ ਪਨੀਰ। ਓਏ ਹੋਏ ਹੋਏ।
ਕਿਸੇ ਪਾਸੋਂ ਵੀ ਪਾਲਕ ਪਨੀਰ ਨਹੀਂ, ਪੁਦੀਨੇ ਦੀ ਚਟਣੀ ਲੱਗ ਰਹੀ ਆ।
ਆਹ ਦੇਖ ਲਓ।
ਰੋਟੀਆਂ 'ਚ ਵੀ ਨਮਕ ਆ, ਕਿਸੇ ਪਾਸੇ ਵੀ ਨਹੀਂ ਲੱਗ ਰਿਹਾ। ਇਹ ਚਟਣੀ ਆ ਕਿ ਪਾਲਕ ਪਨੀਰ ਆ?
ਕਿੱਦਾਂ?
ਨਾ, ਇਹ ਤਾਂ ਦੇਖ ਲਓ, ਚਟਣੀ ਹੈ ਤਾਂ ਪੁਦੀਨੇ ਦੀ।
ਕਮਲ ਗਈ ਦੁਬਾਰੇ ਲੈ ਕੇ ਉੱਥੇ, ਉਹ ਪਤਾ ਨਹੀਂ ਕੀ ਬਣਾਇਆ ਪਿਆ, ਬਹੁਤਾ ਐਂ ਜਿਵੇਂ ਪੁਦੀਨੇ ਦੀ ਚਟਣੀ ਹੁੰਦੀ ਹੈ। ਮੰਗਾਇਆ ਤਾਂ ਪਾਲਕ ਪਨੀਰ ਸੀਗਾ, ਦੇਤੀ ਪੁਦੀਨੇ ਦੀ ਚਟਣੀ। ਉਹ ਭੋਰਾ ਸਵਾਦ ਹੀ ਨਹੀਂ, ਉਹੀ ਫੜਾਤਾ ਯਾਰ ਗਰਮ ਜਿਹਾ ਕਰਕੇ। ਪੈਸੇ ਵੀ ਇੰਨੇ ਲੈ ਲਏ। ਵਾਹ ਜੀ ਵਾਹ। ਚੱਲ ਆ ਜਾ ਤੂੰ, ਕੋਈ ਗੱਲ ਨਹੀਂ। ਕੀ ਬਣਿਆ?
ਵੀ ਨਹੀਂ ਯਾਰ।
ਹਾਂ।
ਪਨੀਰ ਮੈਨੂੰ ਲੱਗਦਾ ਇਹਨਾਂ ਕੋਲ ਪਾਲਕ ਨਹੀਂ ਹੋਣੀ ਹੈਗੀ, ਜਿੱਥੋਂ ਤੱਕ ਮੈਨੂੰ ਲੱਗਦਾ ਨਾ ਇੰਨਾ ਵਕਤ ਲਾਤਾ।
ਇਹਨਾਂ ਨੇ ਉਦਾਂ ਹੀ ਕੁਛ ਰਗੜ ਕੇ ਦੇਤਾ।
ਪੁਦੀਨੇ ਦਾ ਕਰਕੇ ਹਾਂ, ਐਵੇਂ ਜੇ ਕਰਕੇ।
ਹਾਂ,
ਹਾਏ, ਉਹ ਕੀ ਸੀ ਯਾਰ?
ਹੁਣ ਕੀ ਕਹਿੰਦੇ?
ਪਤਾ ਚੇਂਜ ਕਰ ਦਿੰਨੇ ਆ, ਉਹਦੀ ਜਗ੍ਹਾ ਤੇ ਕੁਛ ਹੋਰ ਦੇ ਦਿੰਨੇ ਆ, ਪਨੀਰ ਰਿਲੇਟਡ। ਮੈਂ ਕਿਹਾ ਇਹ ਕੀ ਹੈ ਯਾਰ? ਹਾਏ ਭਾਈ ਰੁਪਏ ਖੂਹ ਚ ਗਏ ਯਾਰ, ਫਿਰ ਤਾਂ ਖਾਣ ਨੂੰ ਵੀ ਜੀ ਨਹੀਂ ਕਰਦਾ, ਟਾਈਮ ਖਰਾਬ ਹੋ ਜਾਂਦਾ, ਆਪਾਂ ਉਹ ਸਮਾਨ ਲੈਣਾ ਸਾਰਾ। ਤਾਂ ਹੀ ਇਹਨਾਂ ਨੇ ਇੰਨਾ ਟਾਈਮ ਲਾਤਾ। ਇਹਨਾਂ ਮੈਂ ਲੱਗਿਆ, ਮੈਨੂੰ ਹੋਇਆ ਡਾਊਟ, ਸੌਂਹ ਲੱਗੇ ਵਾਹਿਗੁਰੂ, ਮੈਨੂੰ ਡਾਊਟ ਹੋਇਆ ਉਹਨਾਂ ਨੂੰ।
ਆਹ ਰੋਟੀਆਂ ਪਈਆਂ ਵਾ, ਉਹ ਪੁਦੀਨੇ ਦੀ ਚਟਨੀ ਉਧਰ ਦੇ ਆਂਦੀ, ਕਹਿ ਕੇ ਪਾਲਕ ਪਨੀਰ ਦੇਤੀ ਪੁਦੀਨੇ ਦੀ ਚਟਨੀ।
ਯਾਰ ਤੁਸੀਂ ਸੱਚ ਦੱਸੋ, ਸੱਚ ਦੱਸੋ, ਸੱਚ ਤੁਸੀਂ ਸੱਚ ਦੱਸੋ, ਸਹੀ ਸੀ ਦੱਸੋ, ਤੁਸੀਂ ਟੇਸਟ ਕੀਤਾ ਕਿੱਦਾਂ ਦੱਸਿਓ।
ਇਹ ਮੈਂ ਸਹੀ ਸਹੀ ਦੱਸਾਂ, ਉਹ ਤਾਂ ਜਮੇ ਉਹ ਐ ਨਹੀਂ ਹੁੰਦੀ ਜਿਵੇਂ ਪੁਦੀਨੇ ਦੀ ਚਟਨੀ ਵੀ ਸਵਾਦ ਹੁੰਦੀ ਆ
ਹਾਂ, ਪਰ ਪਨੀਰ ਕਿ ਪਾਲਕ ਦਾ ਲੱਗ ਰਿਹਾ ਸੀ ਪਨੀਰ ਦਾ ਕਿਤੋਂ ਵੀ 1% ਵੀ ਉਹਦਾ ਇੱਕ ਜ਼ੀਰੋ।
ਨਾ,
ਹਾਏ, ਪੁਦੀਨੇ ਚਟਣੀ, ਚੱਲ ਜੇ ਪੁਦੀਨੇ ਚਟਣੀ ਬਣਾਈ ਵੀ ਸੀ ਤਾਂ ਉਹ ਵੀ ਸਵਾਦ ਨਹੀਂ ਯਾਰ, ਉਹ ਚ ਪਨੀਰ ਪਾਤਾ ਉੱਤੇ।
ਜਮੇ ਹੀ ਨਹੀਂ। ਉਹ ਤਾਂ ਨਾ ਨੂਣ ਨਾ ਮਿਰਚ ਨਾ ਕੁਝ ਹੋਰ।
ਹਾਂ, ਇਹ ਆ ਕੀ ਸੀਗਾ?
ਚੱਲ ਛੱਡੋ।
ਆਹ ਰੋਟੀਆਂ 'ਚ ਵੀ ਨਮਕ ਹੀ ਨਮਕ ਪਾਇਆ ਪਿਆ ਯਾਰ, ਹਾਏ। ਕਿ
ਦੇਖੀ ਰੋਟੀਆਂ ਦੇ ਵਿੱਚ ਵੀ ਨੂਣ ਆਈਂ ਖਾ ਲਓ ਚਾਹੇ ਪਰੌਠਾ।
ਮੈਂ ਗੁਰਮੀਤ ਹੁਣ ਗਏ ਆਗੇ ਲੈਣ ਦੁਬਾਰੇ। ਲਓ ਜੀ ਗਾਇਸ, ਹੁਣ ਆਪਾਂ ਹੋ ਗਿਆ ਵਾ ਟਾਈਮ ਦੁਕਾਨ ਲਗਾਉਣ ਦਾ। ਸੋ ਹੁਣ ਆਪਾਂ ਲਗਾਵਾਂਗੇ ਦੁਕਾਨ, ਤੁਹਾਨੂੰ ਦਿਖਾਉਣੇ ਆਗੇ। ਤੇ ਬਾਕੀ ਦਾ ਸਮਾਨ ਆਪਾਂ ਇੱਧਰ ਪੌੜੀਆਂ 'ਚ ਤਾਂ ਰੱਖਿਆ ਹੁੰਦਾ ਵਾ, ਠੀਕ ਹੈ ਜੀ। ਤੇ ਹੁਣ ਆਪਾਂ ਸਮਾਨ ਲਵਾਂਗੇ ਕਿਉਂਕਿ ਅੱਜ ਆਰਡਰ ਵੀ ਹੈਗਾ ਆਪਣਾ। ਮੈਂ ਤੁਹਾਨੂੰ ਦਿਖਾਉਣੀ ਆ ਕਿ ਸਭ ਤੋਂ ਪਹਿਲਾਂ ਤਾਂ ਗੁਰਮੀਤ ਗਏ ਨੇ ਆਪਣਾ ਇੱਥੇ ਟੇਬਲ ਸਮਾਨ ਥੋੜਾ ਜਿਹਾ ਤੇ ਇੱਕ ਬੈਠਣ ਵਾਲਾ ਆਪਣਾ ਜਿਹੜੀ ਆਹ ਹੁੰਦਾ ਸਟੂਲ, ਇਹ ਰੱਖਿਆ ਹੁੰਦਾ, ਠੀਕ ਆ। ਤੇ ਇਹ ਇੱਥੇ ਰੱਖ ਕੇ ਜਾਂਦੇ ਹੁੰਦੇ ਆ ਕਿਉਂਕਿ ਫਿਰ ਸਮਾਨ ਇੰਨਾ ਜ਼ਿਆਦਾ ਘਰੇ ਲੈ ਆਉਣਾ ਬਹੁਤ ਔਖਾ, ਠੀਕ ਹੈ। ਹੁਣ ਜਾਣਗੇ ਗੁਰਮੀਤ ਟੇਬਲ ਚੱਕਣ ਲਈ। ਤੇ ਆਹ ਦੇਖੋ, ਗੁਰਮੀਤ ਨੇ ਆਪਣਾ ਨਾ ਫੋਨ ਕਵਰ ਚੇਂਜ ਕਰ ਦਿੱਤਾ। ਇਹ ਗੁਰਮੀਤ ਦਾ ਫੋਨ ਆ। ਲਓ ਜੀ, ਹੁਣ ਆਪਾਂ ਇਹ ਟੇਬਲ ਆਪਾਂ ਨਵਾਂ ਲਿਆ ਸੀਗਾ। ਮੈਂ ਕਿਹਾ ਤੁਹਾਨੂੰ ਦਿਖਾ ਦਈਏ ਦੁਕਾਨ ਕਿੱਦਾਂ ਸਟਾਰਟ ਹੁੰਦੀ ਹੈਗੀ। ਤੇ ਇਹ ਨਾਲ ਆਪਣੇ ਇਹ ਪਹਿਲਾਂ ਮੇਰਾ ਉਹ ਸਾਹਮਣੇ ਨਾ ਰੁਕੋ ਰੁਕੋ ਰੁਕੋ, ਉਹ ਸਾਹਮਣੇ ਆਪਣੀ ਦੁਕਾਨ ਹੁੰਦੀ ਸੀ ਪਾਰਲਰ ਦੀ, ਠੀਕ ਹੈ ਜੀ। ਇਹ ਆਪਾਂ ਨੂੰ ਜਾਣਦੇ ਕਰਕੇ ਆਪਣਾ ਥੋੜਾ ਸਮਾਨ ਇੱਥੇ ਪਿਆ ਹੁੰਦਾ ਵਾ। ਤੇ ਇੱਧਰ ਹੈਗਾ ਵਾ, ਇੱਧਰ ਆਪਾਂ ਲਾਵਾਂਗੇ ਇੱਥੇ ਦੁਕਾਨ ਲਗਾਵਾਂਗੇ, ਮਤਲਬ ਟੇਬਲ ਲਗਾ ਕੇ। ਦੀਵਾਲੀ ਨੂੰ ਲਿਆਂਦਾ ਨਾ ਗੁਰਮੀਤ ਆਪਾਂ ਟੇਬਲ ਆ ਨਾ, ਕਿੰਨੇ ਦਾ ਪਿਆ ਸੀ ਆਪਾਂ ਨੂੰ ਸੱਚੇ? ਆਹ ਵਾਲਾ ਟੇਬਲ ਕਿੰਨੇ ਦਾ ਪਿਆ ਸੀ?
70 ਦਾ।
70 ਰਿੰਗੇਟ ਦਾ। ਲਓ ਜੀ, ਕਿਉਂਕਿ ਸਫਾਈ ਤਾਂ ਆਪਾਂ ਪਹਿਲਾਂ ਕਰ ਲਈ ਸੀ, ਉਦੋਂ ਮੈਂ ਵੀਡੀਓ ਨਹੀਂ ਬਣਾਈ ਹੈਗੀ ਪਹਿਲਾਂ, ਕਿਉਂਕਿ ਤੁਹਾਨੂੰ ਪਤਾ ਹੀ ਝਾੜੂ ਝੂੜੂ ਲਗਾਈਦਾ ਵਾ। ਤੇ ਫਿਰ ਮੈਨੂੰ ਗੁਰਮੀਤ ਕਹਿੰਦੇ ਤੂੰ ਬਣਾ ਵੀਡੀਓ, ਮੈਂ ਕਿਹਾ ਠੀਕ ਆ ਜੀ। ਹੁਣ ਇਹ ਦੁਕਾਨ ਗੁਰਮੀਤ ਤੁਸੀਂ ਲਾਓ ਤੇ ਮੈਂ ਬਣਾਉਣੀ ਆ ਵੀਡੀਓ ਵਲੌਗ।
ਆਪਣਾ ਸਾਰਾ ਸਮਾਨ। ਸੱਚ ਉਹਨਾਂ ਦਾ ਮੇਰੀ ਗੱਲ ਸੁਣੋ, 8-9 ਵਜੇ ਆਉਣਗੇ। ਪਹਿਲਾਂ ਖੱਟਾ ਪਾਣੀ ਚਾਹੀਦਾ, ਮਿੱਠਾ ਪਾਣੀ ਨਹੀਂ ਹੈਗਾ। ਮੈਂ ਭੁੱਲ ਗਈ ਤੁਹਾਨੂੰ ਦੱਸਣਾ।
ਠੀਕ ਆ, ਠੀਕ।
ਓਕੇ। ਆ ਬੈਠਣ ਨੂੰ ਤੇ ਗਾਹਕ ਕਈ ਵਾਰ ਹੁੰਦੇ, ਉਦੋਂ ਤਾਂ ਬੰਦਾ ਚੱਲ ਕੰਮ ਕਰਦਾ, ਫਿਰ ਬਹਿਣਾ ਵੀ ਹੁੰਦਾ ਵਾ। ਕਈ ਗੁਰਮੀਤ ਇੱਥੇ ਬਹਿ ਜਾਂਦੇ ਹੁੰਦੇ ਆ, ਮੈਂ ਉੱਥੇ ਬਹਿ ਜਾਂਦੀ ਹਾਂ, ਜਾਂ ਫਿਰ ਕਈ ਵਾਰ ਮੈਂ ਇੱਥੇ, ਹੁਣ ਮੈਂ ਇੱਥੇ ਬੈਠੀ ਸੀਗੀ ਤੇ ਫਿਰ ਗੁਰਮੀਤ ਉੱਥੇ, ਐਂ ਬਦਲ ਬਦਲ ਕੇ ਅਸੀਂ ਬੈਠ ਜਾਂਦੇ ਹੁੰਦੇ ਆ। ਤੇ ਆ ਲਓ ਜੀ, ਇਹ ਹੈਗੇ ਆ ਗੋਲ ਗੱਪੇ ਰੈਡੀਮੇਡ ਵਾਲੇ, ਠੀਕ ਹੈ ਜੀ। ਆ ਲਓ, ਦੇਖ ਲਓ। ਪਰ ਇਹਨਾਂ ਨੂੰ ਵੀ ਬਣਾਉਣ ਦਾ ਇੱਕ ਤਰੀਕਾ ਹੁੰਦਾ। ਆ ਲਓ ਜੀ, ਪਾਣੀ ਰੱਖ ਲਿਆ ਹੁਣ ਆਪਾਂ। ਮੈਂ ਤੁਹਾਨੂੰ ਸਾਰੀ ਦੁਕਾਨ ਦਿਖਾਉਂਗੀ ਅੱਜ। ਇਹ ਹੈਗਾ ਖੱਟਾ ਪਾਣੀ, ਬਰਫ਼ ਤਾਂ ਨਹੀਂ ਪਾਈ ਹਲੇ ਪਾਈ ਚ ਨਾ? ਪਾਉਣੀ ਹੈ, ਮੈਂ ਮਾੜਾ ਖੋਲ ਲਾਂ। ਆ ਲਓ ਜੀ, ਇਹ 'ਚ ਬਰਫ਼ ਪਊਗੀ। ਹੁਣ ਇਹ ਸਾਰਾ ਸਮਾਨ ਲਾਵਾਂਗੇ, ਸਾਫ਼ ਸੂਫ ਕਰਾਂਗੇ। ਆਹ ਡੱਬਾ ਵੀ ਸਾਫ਼ ਕਰਨਾ, ਉੱਤਲਾ ਢੱਕਣ ਮਤਲਬ। ਤੁਹਾਨੂੰ ਪਤਾ ਹੀ ਆ ਵੀ ਮਸਾਲੇ ਮਸੂਲੇ ਨਾਲ ਹੱਥ ਲੱਗਦੇ ਰਹਿੰਦੇ ਆ ਕਿ ਫਿਰ ਬਾਹਲਾ ਜ਼ਿਆਦਾ ਉਹ ਪੈਂਦਾ ਵਾ। ਹੁਣ ਮੈਂ ਤੁਹਾਨੂੰ ਦਿਖਾਉਣੀ ਆ ਜਦੋਂ ਇਹ ਪੂਰੀ ਲੱਗ ਗਈ, ਠੀਕ ਹੈ, ਜਾਂ ਵਿੱਚ ਵਿੱਚ ਦੀ ਦਿਖਾਉਣੀ ਆ। ਓਕੇ। ਨਾ ਬੁਖਾਰ ਹਲੇ ਵੀ ਮੇਰਾ ਉਵੇਂ ਹੀ ਹੈਗਾ, ਮਤਲਬ ਕਿ ਮੈਨੂੰ ਫੀਲ ਹੋ ਰਿਹਾ ਵਾ ਪ੍ਰੋਪਰ, ਹਲੇ ਮੈਂ ਠੀਕ ਨਹੀਂ ਹੈਗੀ। ਤੇ ਚਲੋ ਲੰਘ ਗਏ। ਤੇ ਗੁਰਮੀਤ ਹੁਣ, क्या हुआ बेटा, क्या हुआ? ਉਹ ਕਿੱਧਰ ਚਲਿਆ ਗਿਆ ਮੂੰਗਫਲੀ ਵਾਲਾ ਖੜਾ ਸੀ ਹੁਣ?
ਦੇਖ ਕੇ ਭੱਜ ਗਿਆ ਉਹਨਾਂ ਨੂੰ।
ਓਏ। ਤੇ ਬਸ ਹੁਣ ਦੁਕਾਨ ਇੱਕ ਤਰ੍ਹਾਂ ਨਾਲ ਬਸ ਹੁਣ ਤਾਂ ਸਾਰਾ ਸਮਾਨ ਬਣਿਆ ਹੋਇਆ ਆ ਗਿਆ ਵਾ, ਠੀਕ ਆ। ਤੇ ਹੁਣ ਤਾਂ ਲਗਾਣੀ ਹੋਈ ਆ ਬਸ, ਹੁਣ ਤਾਂ ਇੱਕ ਤਰ੍ਹਾਂ ਨਾਲ। ਫਿਰ ਮੈਂ ਹੁਣ ਬੈਠ ਗਈ ਆ, ਮੈਂ ਕਿਹਾ ਚੱਲ ਮੈਂ ਵਲੌਗ ਬਣਾਉਣੀ ਹੈਗੀ। ਮੈਂ ਵੀ ਚੇਂਜ ਕੀਤਾ ਕਵਰ ਫੋਨ ਦਾ, ਗੁਰਮੀਤ ਨੇ ਵੀ ਕੀਤਾ। ਗੁਰਮੀਤ ਵਾਲਾ ਆਹ ਵਾ, ਮੈਂ ਆਪਣੇ ਵਾਲਾ ਕਿੱਦਾਂ ਦਿਖਾਵਾਂ? ਹਾਂ, ਆਹ ਫੋਨ ਤੋਂ ਵਲੌਗ ਕਰੂੰਗੀ, ਫਿਰ ਮੈਂ ਤੁਹਾਨੂੰ ਦਿਖਾ ਸਕਦੀ ਹਾਂ। ਕਿ ਜਦੋਂ ਆਪਾਂ ਰੋਟੀ ਖਾ ਕੇ ਆਏ ਸੀਗੇ ਹਨਾ, ਉਹਨਾਂ ਨੇ ਪਾਲਕ ਪਨੀਰ ਦੀ ਜਗ੍ਹਾ ਤੇ ਆਪਾਂ ਨੂੰ ਪੁਦੀਨੇ ਦੀ ਚਟਣੀ ਦੇ ਵਿੱਚ ਪਨੀਰ ਪਾ ਕੇ ਦਿੱਤਾ ਸੀ ਇੱਕ ਤਰ੍ਹਾਂ ਨਾਲ ਇੱਦਾਂ। ਉਹਨਾਂ ਕੋਲੇ ਮੈਨੂੰ ਸ਼ਾਇਦ ਪਾਲਕ ਨਹੀਂ ਸੀਗੀ, ਤੇ ਇਸੇ ਕਰਕੇ ਜਿਹੜੇ ਪਹਿਲਾਂ ਵਾਲੇ, ਮਤਲਬ ਕਿ ਜਿਹੜੇ ਮੇਰੇ ਤੋਂ ਬਾਅਦ ਆਰਡਰ ਸੀ, ਉਹਨਾਂ ਨੂੰ ਪਹਿਲਾਂ ਦੇਈ ਜਾਂਦੇ ਸੀਗੇ ਤੇ ਮੇਰੇ ਵਾਲੇ ਨੂੰ ਪੌਣਾ ਘੰਟਾ ਲੱਗ ਗਿਆ ਸੀਗਾ। ਤੇ ਫਿਰ ਮੈਂ ਸੋਚਿਆ ਸੀਗਾ ਵੀ ਮੈਂ ਐਦਾਂ ਤਾਂ ਮੈਂ ਕਹਿ ਕੇ ਬਦਲਾ ਵੀ ਲਿਆ ਸੀਗਾ ਹਨਾ, ਤੇ ਜਾਂਦੇ ਹੋਏ ਮੈਂ ਸੋਚਿਆ ਚਲੋ ਕਹਿ ਕੇ ਜਾਂਦੀ ਹੈਗੀ ਹਨਾ ਥੋੜ੍ਹਾ ਜਿਹਾ ਹਨਾ, ਕਿਉਂਕਿ ਇੱਦਾਂ ਨਹੀਂ ਕਰਨਾ ਚਾਹੀਦਾ, ਇੰਨਾ ਮਹਿੰਗਾ ਹੁੰਦਾ ਇੱਕ ਫੂਡ, ਤੁਹਾਨੂੰ ਪਤਾ ਹੀ ਮੌਲਾਂ ਦੇ ਅੰਦਰ ਹਨਾ ਜਿਹੜੇ ਰੈਸਟੋਰੈਂਟ ਹੁੰਦੇ ਨੇ। ਬਟ ਹੋਇਆ ਕਿ ਉੱਥੇ ਵਿਚਾਰਾ ਜਿਹੜਾ ਸ਼ੈਫ ਸੀਗਾ ਉਹ ਆਪਣਾ ਫੋਰਨਰ ਪੰਜਾਬ ਦਾ ਨਿਕਲਿਆ। ਫਿਰ ਮੇਰਾ ਉੱਥੋਂ ਮਨ ਹੀ ਨਹੀਂ ਕੀਤਾ ਮੇਰੇ ਤੇ ਗਰਮੀ ਦੇ ਉੱਤੋਂ ਦੀ। ਉਹ ਕਹਿੰਦਾ, "ਬਾਈ ਮੈਂ ਹਾਂਜੀ ਤੁਹਾਨੂੰ ਜਾਣਦਾ।" ਵਿਚਾਰਾ ਬਣਾ ਰਿਹਾ ਸੀ, ਕਿਚਨ ਦਿਖ ਰਹੀ ਸੀ ਐਂ ਵਿੱਚ ਦੀ। ਤੇ ਫਿਰ ਨਹੀਂ, ਫਿਰ ਮੈਂ ਜਿਹੜਾ ਸੋਚਿਆ ਵੀ ਜਿਹੜਾ ਮੈਂ ਬਦਲਾਇਆ, ਮੈਂ ਉਹ ਵੀ ਨਾ ਬਦਲਾਉਂਦੀ ਜੇ ਮੈਨੂੰ ਪਹਿਲਾਂ ਹੀ ਪਤਾ ਹੁੰਦਾ ਵੀ ਉੱਥੇ ਕੋਈ ਆਪਣਾ ਫੋਰਨਰ ਕੰਮ ਕਰਦਾ, ਕਿਉਂਕਿ ਪਰਦੇਸਾਂ ਦੇ ਵਿੱਚ ਕੰਮ ਮਿਲਣੇ ਬਹੁਤ ਔਖਾ। ਜੇ ਮੇਰੇ ਮਾੜੀ ਜਿਹੀ ਇੱਕ ਉਹਦੇ ਨਾਲ ਹਨਾ, ਚਲੋ ਮੰਨਦੀ ਹਾਂ ਵੀ ਉਹ ਵਧੀਆ ਨਹੀਂ, ਚਲੋ ਉਹ ਵਧੀਆ ਬਣਾਉਣ ਜਾਂ ਨਾ ਬਣਾਉਣ ਦੀ ਗੱਲ ਨਹੀਂ ਸੀ, ਸਵਾਦ ਨਾ ਸਵਾਦ ਦੀ ਗੱਲ ਨਹੀਂ ਸੀ ਬਿਲਕੁਲ ਵੀ। ਗੱਲ ਇਹ ਸੀ ਵੀ ਉਹ ਚੀਜ਼ ਨਹੀਂ ਸੀਗੀ ਹਨਾ, ਪੁਦੀਨਾ ਹੀ ਦੇਤਾ ਸੀਗਾ ਉਹਨਾਂ ਨੇ ਇੱਕ ਤਰ੍ਹਾਂ ਨਾਲ ਕਹਿ ਕੇ, ਕਹਿ ਕੇ ਹੁਣ ਪਨੀਰ ਦੀ ਜਗ੍ਹਾ ਤੇ ਕਹਿੰਦੇ ਹੁੰਦੇ ਦਾਲ ਦੇ ਦਈਏ ਮੂੰਗੀ ਮਸਰੀ ਦੇ ਵਾਲਾ ਕੰਮ ਸੀਗਾ।
ਤੇ ਚਲੋ ਜੋ ਵੀ ਹੋਇਆ, ਫਿਰ ਉਹ ਸਿਰਫ ਉਹਦੇ ਕਰਕੇ ਆਪਾਂ ਛੱਡਤਾ ਵੀ ਜਿਹੜਾ ਆਪਣਾ ਪੰਜਾਬੀ ਕਰਕੇ, ਹਨਾ। ਫਿਰ ਮੇਰਾ ਮਨ ਐਂ ਹੋ ਗਿਆ ਵੀ ਨਹੀਂ, ਅਸੀਂ ਕੁਛ ਨਹੀਂ ਕਿਹਾ, ਫਿਰ ਅਸੀਂ ਆ ਗਏ। ਥੋੜ੍ਹਾ ਫਿਰ ਮਨ ਦੇ ਵਿੱਚ ਹੀ ਹੋ ਗਿਆ, ਹਾਏ ਉਹ ਵੀ ਨਹੀਂ ਸੀ ਬਦਲਾਉਣਾ, ਇਹ ਵੀ ਨਹੀਂ ਸੀ ਕਹਿਣਾ। ਮੈਂ ਤੇ ਗੁਰਮੀਤ ਇਹ ਸੋਚਣ ਲੱਗਾ, ਕਿਉਂਕਿ ਤੁਹਾਨੂੰ ਨਹੀਂ ਪਤਾ ਪਰਦੇਸਾਂ ਦੇ ਵਿੱਚ ਕੰਮ ਮਿਲਣੇ, ਪਤਾ ਨਹੀਂ ਉਹਨੂੰ ਵਿਚਾਰੇ ਨੂੰ ਕਿੱਦਾਂ ਮਿਲਿਆ ਹੋਣਾ, ਕਿੱਦਾਂ ਨਹੀਂ। ਚਲੋ ਜੋ ਵੀ ਸੀਗਾ ਠੀਕ ਆਗਾ। ਤੇ ਹੁਣ ਬਸ ਆਪਣਾ ਦੁਕਾਨ ਲੱਗੀ ਹੋਈ ਆ, ਕੰਮ ਚੱਲ ਰਿਹਾ ਵਾ, ਕਸਟਮਰ ਆ ਜਾ ਰਹੇ ਨੇ। ਸੋ ਮੈਂ ਵੀ ਪਾਣੀ ਪੀਣਾ, ਆ ਕੇ ਪੀਨੀ ਆ, ਰੁਕ ਜਾਓ, ਆ ਗਈ। ਤੇ ਬਾਕੀ ਹੁਣ ਠੀਕ ਆ, ਆਪਾਂ ਬਲੌਗ ਨੂੰ ਐਂਡ ਕਰ ਦਿਆਂਗੇ ਇੱਥੇ, ਕਿਉਂਕਿ ਹਲੇ ਥੋੜੇ ਬਲੌਗ ਇਦਾਂ ਦੇ ਬਣ ਰਹੇ ਨੇਗੇ। ਆਉਣ ਵਾਲੇ ਬਲੌਗ ਥੋੜੇ ਵਧੀਆ ਬਣਾਵਾਂਗੇ, ਕਿਉਂਕਿ ਹਲੇ ਟਾਈਮ ਨਹੀਂ ਪ੍ਰੋਪਰ ਮਿਲ ਰਿਹਾ ਹੈਗਾ ਹਨਾ ਵਲੌਗਿੰਗ ਕਰਨ ਦਾ। ਤੇ ਤੁਸੀਂ ਸਬਸਕ੍ਰਾਈਬ ਕਰ ਲਿਓ, ਠੀਕ ਆ। ਆਪਾਂ ਤੁਹਾਨੂੰ ਮਿਲਾਂਗੇ ਇੱਕ ਹੋਰ ਨਵੇਂ ਬਲੌਗ ਦੇ ਨਾਲ। ਤੇ ਠੀਕ ਹੈ ਜੀ, ਬਾਏ।